Immigration Refugees and Citizenship Canada ਯਾਨੀ ਕਿ I R C C ਨੇ ਦੋ ਹਜ਼ਾਰ ਪੱਚੀ ਦੇ ਵਿੱਚ ਸਥਾਈ ਨਿਵਾਸ ਦੇ ਲਈ ਮਾਪਿਆਂ ਜਾਂ ਦਾਦਾ ਦਾਦੀ ਨੂੰ ਸਪਾਂਸਰ ਕਰਨ ਦੇ ਲਈ ਲੋੜੀਂਦੀਆਂ ਘੱਟੋ-ਘੱਟ ਆਮਦਨ ਲੋੜਾਂ ਨੂੰ ਅਪਡੇਟ ਕਰ ਦਿੱਤਾ ਹੈ। ਮਾਪਿਆਂ ਅਤੇ ਦਾਦਾ ਦਾਦੀ ਪੀਜੀਪੀ ਪ੍ਰੋਗਰਾਮ ਦੇ ਤਹਿਤ ਰਿਸ਼ਤੇਦਾਰਾਂ ਨੂੰ ਸਪਾਂਸਰ ਕਰਨ ਦੀ ਇੱਛਾ ਰੱਖਣ ਵਾਲੇ ਕੈਨੇਡੀਅਨ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਘੱਟੋ-ਘੱਟ ਸੰਤਾਲੀ ਹਜ਼ਾਰ ਪੰਜ ਸੌ ਉਣੰਜਾ ਡਾਲਰ ਕਮਾਏ ਹੋਣੇ ਚਾਹੀਦੇ ਨੇ। ਇਹ ਪਿਛਲੇ ਸਾਲ ਦੇ ਮੁਕਾਬਲੇ ਘੱਟੋ-ਘੱਟ ਤਿੰਨ ਹਜ਼ਾਰ ਡਾਲਰ ਦਾ ਵਾਧਾ ਹੈ। ਦਰਅਸਲ ਪੀਜੀਪੀ ਪ੍ਰੋਗਰਾਮ ਰਾਹੀਂ ਮਾਪਿਆਂ ਜਾਂ ਦਾਦਾ ਦਾਦੀ ਨੂੰ ਸਪਾਂਸਰ ਕਰਨ ਦੇ ਲਈ ਤੁਹਾਨੂੰ ਅਰਜ਼ੀ ਦੀ ਮਿਤੀ ਤੋਂ ਪਹਿਲਾਂ ਦੇ ਤਿੰਨ ਟੈਕਸ ਸਾਲਾਂ ਦੇ ਲਈ ਆਮਦਨ ਦੀ ਲੋੜ ਨੂੰ ਪੂਰਾ ਕਰਨਾ ਚਾਹੀਦਾ ਹੈ। ਇਸ ਲਈ ਦੋ ਹਜ਼ਾਰ ਪੱਚੀ ਦੇ ਦਾਖਲੇ ਦੇ ਲਈ ਤੁਹਾਨੂੰ ਦੋ ਹਜ਼ਾਰ ਚੌਵੀ, ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਬਾਈ ਦੇ ਸਾਲਾਂ ਦੇ ਲਈ ਆਮਦਨੀ ਦੀ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ। ਤੁਸੀਂ ਘੱਟੋ-ਘੱਟ ਆਮਦਨ ਲੋੜਾਂ ਨੂੰ ਇੱਕ ਹੀ ਵਿਅਕਤੀ ਦੇ ਤੌਰ ਉੱਤੇ ਪੂਰਾ ਕਰ ਸਕਦੇ ਹੋ ਜਾਂ ਆਮਦਨ ਨੂੰ ਸਹਿ ਦਸਤਖਤ ਕਰਨ ਵਾਲੇ ਜੀਵਨ ਸਾਥੀ ਜਾਂ ਕਾਮਨ ਲਾ ਸਾਥੀ ਦੇ ਨਾਲ ਜੋੜ ਕੇ। ਪਰਿਵਾਰ ਦੇ ਆਕਾਰ ਦੀ ਗਿਣਤੀ ਕਿਸ ਤਰ੍ਹਾਂ ਕਰ ਸਕਦੇ ਹਾਂ, ਆਓ ਸਮਝਦੇ ਹਾਂ। ਪਰਿਵਾਰ ਦੇ ਆਕਾਰ ਦੀ ਗਣਨਾ ਕਰਦੇ ਸਮੇਂ ਤੁਹਾਨੂੰ ਉਹਨਾਂ ਸਾਰਿਆਂ ਦਾ ਹਿਸਾਬ ਲਗਾਉਣ ਦੀ ਲੋੜ ਹੁੰਦੀ ਹੈ ਜਿਨ੍ਹਾਂ ਲਈ ਤੁਸੀਂ ਵਿੱਤੀ ਤੌਰ ਉੱਤੇ ਜ਼ਿੰਮੇਵਾਰ ਹੋਵੋਗੇ, ਨਾ ਕਿ ਸਿਰਫ ਕੈਨੇਡਾ ਆਉਣ ਵਾਲੇ ਲੋਕਾਂ ਦੇ ਲਈ। ਪਹਿਲਾ, ਤੁਸੀਂ ਖੁਦ। ਦੂਸਰਾ, ਜੀਵਨ ਸਾਥੀ ਜਾਂ ਕਾਮਨ ਲਾਅ ਪਾਰਟਨਰ। ਜੇਕਰ ਇਹ ਜੀਵਨ ਸਾਥੀ ਹੈ ਤਾਂ ਤੁਹਾਨੂੰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਵੱਖ ਹੋਣ ਤੇ ਵੀ ਉਹਨਾਂ 'ਚ ਸ਼ਾਮਲ ਕਰਨ ਦੀ ਲੋੜ ਹੋਵੇਗੀ। ਜੇਕਰ ਉਹ ਅਰਜ਼ੀ ਉੱਤੇ ਸਹਿ ਦਸਤਖਤ ਕਰ ਰਹੇ ਨੇ ਤਾਂ ਉਹਨਾਂ ਨੂੰ ਤਿੰਨਾਂ ਸਾਲਾਂ ਦੇ ਲਈ ਸ਼ਾਮਲ ਕਰੋ। ਜੇਕਰ ਉਹ ਨਹੀਂ ਹਨ ਤਾਂ ਉਹਨਾਂ ਨੂੰ ਸਿਰਫ ਉਹਨਾਂ ਸਾਲਾਂ ਦੇ ਲਈ ਸ਼ਾਮਲ ਕਰੋ ਜੋ ਜੀਵਨ ਸਾਥੀ ਜਾਂ ਕਾਮਨ ਲਾਅ ਪਾਰਟਨਰ ਦੀ ਪਰਿਭਾਸ਼ਾ ਨੂੰ ਪੂਰਾ ਕਰਦੇ ਨੇ। ਤੀਸਰਾ, ਨਿਰਭਰ ਬੱਚੇ। ਇਸ ਦੇ ਵਿੱਚ ਤੁਹਾਡੇ ਨਿਰਭਰ ਬੱਚੇ, ਤੁਹਾਡੇ ਜੀਵਨ ਸਾਥੀ ਦੇ ਨਿਰਭਰ ਬੱਚੇ ਅਤੇ ਨਾਲ ਹੀ ਨਿਰਭਰ ਬੱਚਿਆਂ ਦੇ ਨਿਰਭਰ ਬੱਚੇ ਵੀ ਸ਼ਾਮਲ ਨੇ। ਤੁਹਾਨੂੰ ਸਿਰਫ ਉਹਨਾਂ ਸਾਲਾਂ ਦੇ ਬੱਚਿਆਂ ਨੂੰ ਸ਼ਾਮਲ ਕਰਨ ਦੀ ਲੋੜ ਹੈ ਜੋ ਉਹ ਨਿਰਭਰ ਬੱਚੇ ਦੀ ਪਰਿਭਾਸ਼ਾ ਨੂੰ ਪੂਰਾ ਕਰਦੇ ਨੇ। ਚੌਥਾ, ਕੋਈ ਵੀ ਜਿਸ ਨੂੰ ਤੁਸੀਂ ਜਾਂ ਤੁਹਾਡੇ ਸਹਿ ਦਸਤਖਤਕਰਤਾ ਨੂੰ ਪਹਿਲਾਂ ਸਪਾਂਸਰ ਕੀਤਾ ਹੋਵੇ। ਤੁਹਾਨੂੰ ਸਪਾਂਸਰ ਕੀਤੇ ਗਏ ਵਿਅਕਤੀ ਦੇ ਕਿਸੇ ਵੀ ਪਰਿਵਾਰਕ ਮੈਂਬਰ, ਉਹਨਾਂ ਦੇ ਜੀਵਨ ਸਾਥੀ, ਕਾਮਨ ਲਾ ਸਾਥੀ ਅਤੇ ਜਾਂ ਨਿਰਭਰ ਬੱਚੇ ਨੂੰ ਵੀ ਸ਼ਾਮਲ ਕਰਨਾ ਹੋਵੇਗਾ। ਪੰਜਵਾਂ, ਜਿਨ੍ਹਾਂ ਲੋਕਾਂ ਨੂੰ ਤੁਸੀਂ ਸਪਾਂਸਰ ਕਰਨਾ ਚਾਹੁੰਦੇ ਹੋ, ਇਸ ਦੇ ਵਿੱਚ ਉਹ ਵਿਅਕਤੀ ਸ਼ਾਮਲ ਹੈ ਜਿਸ ਨੂੰ ਤੁਸੀਂ ਸਪਾਂਸਰ ਕਰ ਰਹੇ ਹੋ, ਉਹਨਾਂ ਦਾ ਜੀਵਨ ਸਾਥੀ ਜਾਂ ਕਾਮਨ ਲਾ ਪਾਰਟਨਰ। ਇਸ ਦੇ ਵਿੱਚ ਉਹਨਾਂ ਦੇ ਵੱਖ ਹੋਏ ਜੀਵਨ ਸਾਥੀ ਵੀ ਸ਼ਾਮਲ ਨੇ ਜਦੋਂ ਤੱਕ ਉਹਨਾਂ ਦਾ ਕੋਈ ਵੀ ਨਵਾਂ ਸਾਥੀ ਨਾ ਹੋਵੇ। ਉਹਨਾਂ ਦੇ ਨਿਰਭਰ ਬੱਚੇ ਅਤੇ ਨਿਰਭਰ ਬੱਚਿਆਂ ਦੇ ਨਿਰਭਰ ਬੱਚੇ ਵੀ ਸ਼ਾਮਲ ਹੋ ਸਕਦੇ ਨੇ। ਦੱਸ ਦਈਏ, ਤੁਹਾਨੂੰ ਮੁੱਖ ਬਿਨੈਕਾਰਾਂ ਦੇ ਪਰਿਵਾਰਕ ਮੈਂਬਰਾਂ ਨੂੰ ਸ਼ਾਮਲ ਕਰਨਾ ਪਵੇਗਾ, ਭਾਵੇਂ ਉਹ ਕੈਨੇਡਾ ਨਹੀਂ ਆ ਰਹੇ ਅਤੇ ਜਾਂ ਭਾਵੇਂ ਉਹ ਕੈਨੇਡਾ ਦੇ ਸਥਾਈ ਨਿਵਾਸੀ ਜਾਂ ਕੈਨੇਡੀਅਨ ਨਾਗਰਿਕ ਹੋਣ। ਦੱਸ ਦਈਏ, ਇਸ ਮਹੀਨੇ ਦੇ ਸ਼ੁਰੂ ਵਿੱਚ ਸੰਘੀ ਸਰਕਾਰ ਨੇ ਐਲਾਨ ਕੀਤਾ ਸੀ ਕਿ ਉਹ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਪੀਜੀਪੀ ਦੇ ਸੰਭਾਵੀ ਸਪਾਂਸਰਾਂ ਨੂੰ ਸੱਦੇ ਭੇਜੇਗੀ। ਸਰਕਾਰ ਦੋ ਹਫ਼ਤਿਆਂ ਦੇ ਦੌਰਾਨ ਸਤਾਰਾਂ ਹਜ਼ਾਰ ਅੱਠ ਸੌ ਸੱਠ ਸੱਦੇ ਭੇਜੇਗੀ, ਜਿਸ ਦਾ ਉਦੇਸ਼ ਦੋ ਹਜ਼ਾਰ ਪੱਚੀ ਦੇ ਵਿੱਚ ਦਸ ਹਜ਼ਾਰ ਪੂਰੀਆਂ ਅਰਜ਼ੀਆਂ ਸਵੀਕਾਰ ਕਰਨਾ ਹੈ। ਸਾਰੇ ਸੱਦੇ ਉਹਨਾਂ ਸਪਾਂਸਰਾਂ ਨੂੰ ਭੇਜੇ ਜਾਣਗੇ ਜਿਨ੍ਹਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਸਪਾਂਸਰ ਫਾਰਮਾਂ ਦੇ ਵਿੱਚ ਦਿਲਚਸਪੀ ਜਮ੍ਹਾਂ ਕਰਵਾਈ ਸੀ। ਪੀਜੀਪੀ ਸਥਾਈ ਨਿਵਾਸ ਦੇ ਲਈ ਪਰਿਵਾਰਕ ਪੁਨਰ ਏਕੀਕਰਨ ਦਾ ਰਸਤਾ ਹੈ। ਇਸ ਦੇ ਤਹਿਤ ਯੋਗ ਕੈਨੇਡੀਅਨ ਨਾਗਰਿਕ, ਸਥਾਈ ਨਿਵਾਸੀ ਅਤੇ ਰਜਿਸਟਰਡ ਭਾਰਤੀ ਆਪਣੇ ਮਾਪਿਆਂ ਜਾਂ ਦਾਦਾ ਦਾਦੀ ਨੂੰ ਪੀਆਰ ਦੇ ਲਈ ਸਪਾਂਸਰ ਕਰ ਸਕਦੇ ਨੇ। ਸਪਾਂਸਰ ਨੂੰ ਆਪਣੇ ਮਾਪਿਆਂ ਜਾਂ ਦਾਦਾ ਦਾਦੀ ਨੂੰ ਸਪਾਂਸਰ ਕਰਨ ਦੇ ਯੋਗ ਹੋਣ ਤੋਂ ਪਹਿਲਾਂ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨਾ ਲਾਜ਼ਮੀ ਹੈ। ਕਿਉਂਕਿ ਪ੍ਰੋਗਰਾਮ ਦੀ ਮੰਗ ਉਪਲਬਧ ਥਾਵਾਂ ਤੋਂ ਵੱਧ ਗਈ ਹੈ, ਇਸ ਲਈ ਸਰਕਾਰ ਸੱਦੇ ਵੰਡਣ ਲਈ ਲੋਟਰੀ ਪ੍ਰਣਾਲੀ ਦੀ ਵਰਤੋਂ ਕਰਦੀ ਹੈ। ਪੀਜੀਪੀ ਦੇ ਤਹਿਤ ਮਾਤਾ-ਪਿਤਾ ਜਾਂ ਦਾਦਾ-ਦਾਦੀ ਨੂੰ ਸਪਾਂਸਰ ਕਰਨ ਦੇ ਲਈ ਦਿਲਚਸਪੀ ਦੇ ਲਈ ਜਮ੍ਹਾਂ ਕਰਨ ਵਾਲਾ ਫਾਰਮ ਆਖਰੀ ਵਾਰ ਦੋ ਹਜ਼ਾਰ ਵਿੱਚ ਖੁੱਲ੍ਹਾ ਸੀ। ਜਿਹੜੇ ਲੋਕ ਕੈਨੇਡਾ ਵਿੱਚ ਆਪਣੇ ਮਾਪਿਆਂ ਜਾਂ ਦਾਦਾ-ਦਾਦੀ ਦੇ ਨਾਲ ਦੁਬਾਰਾ ਮਿਲਣਾ ਚਾਹੁੰਦੇ ਨੇ ਪਰ ਦਿਲਚਸਪੀ ਫਾਰਮ ਜਮ੍ਹਾਂ ਨਹੀਂ ਕਰਵਾ ਸਕਦੇ, ਉਹ ਸੁਪਰ ਵੀਜ਼ਾ ਪ੍ਰੋਗਰਾਮ ਉੱਤੇ ਵਿਚਾਰ ਕਰ ਸਕਦੇ ਨੇ। ਸੁਪਰ ਵੀਜ਼ਾ ਕੈਨੇਡੀਅਨ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੂੰ ਮਾਪਿਆਂ ਜਾਂ ਦਾਦਾ-ਦਾਦੀ ਨੂੰ ਦਸ ਸਾਲਾਂ ਤੱਕ ਵਿਜ਼ਿਟਿੰਗ ਅਸਥਾਈ ਨਿਵਾਸੀਆਂ ਵਜੋਂ ਮੇਜ਼ਬਾਨੀ ਕਰਨ ਦੀ ਯੋਗਤਾ ਦਿੰਦਾ ਹੈ। ਉਹ ਖਾਸ ਮਾਪਦੰਡਾਂ ਦੇ ਆਧਾਰ ਉੱਤੇ ਇੱਕ ਵਾਰ ਫਿਰ ਪੰਜ ਸਾਲਾਂ ਤੱਕ ਆ ਸਕਦੇ ਨੇ। ਯੋਗ ਹੋਣ ਦੇ ਲਈ ਸਪਾਂਸਰ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਠਹਿਰਨ ਦੀ ਮਿਆਦ ਦੌਰਾਨ ਸਹਾਇਤਾ ਕਰਨ ਦੇ ਲਈ ਸਹਿਮਤ ਹੋਣਾ ਚਾਹੀਦਾ ਹੈ ਅਤੇ ਆਮਦਨੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਬਿਨੈਕਾਰਾਂ ਦੇ ਕੋਲ ਯੋਗਤਾ ਪ੍ਰਾਪਤ ਸਿਹਤ ਬੀਮਾ, ਕੈਨੇਡਾ ਵਿੱਚ ਰਹਿਣ ਦੌਰਾਨ ਇੱਕ ਵੈਧ ਯਾਤਰਾ ਦਸਤਾਵੇਜ਼ ਹੋਣਾ ਚਾਹੀਦਾ ਹੈ ਅਤੇ ਸਵੀਕਾਰਯੋਗ ਵੀ ਹੋਣਾ ਚਾਹੀਦਾ ਹੈ।